ਹੈਲੋ, ਹਾਂਜੀ, sat Sri akal. ਕਿਵੇਂ ਹੋ ਸਾਰੇ? ਠੀਕ ਠਾਕ? ਹਾਂਜੀ, ਪਵਨੀਤ ਬਰਾੜ ਚੈਨਲ ਤੇ ਤੁਹਾਡਾ ਸਵਾਗਤ ਹੈ। ਅਗਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਹਾਂਜੀ, ਅਗਰ ਤੁਸੀਂ ਦੇਖ ਰਹੇ ਹੋ ਫੇਸਬੁੱਕ ਪੇਜ ਤੋਂ ਤਾਂ ਪੇਜ ਨੂੰ ਫੋਲੋ ਜ਼ਰੂਰ ਕਰਿਓ। ਲਓ ਜੀ, ਅੱਜ ਆਪਾਂ ਲੈ ਕੇ ਆਏ ਤੁਹਾਡੇ ਲਈ ਮਸ਼ੀਨ ਵਰਕ ਦੇ ਸੂਟ, ਜੋ ਕਿ ਬੜੇ ਹੀ ਪਿਆਰੇ ਸੂਟ ਰੈਡੀ ਹੋਏ ਆ ਤੇ ਉਹ ਸੂਟ ਆਪਾਂ ਕਸਟਮਰ ਦੇ ਆਰਡਰ ਤੇ ਰੈਡੀ ਕੀਤੇ ਆ ਤੇ ਵੀਡੀਓ ਦੇ ਉੱਪਰ ਆਪਣਾ ਨੰਬਰ ਸ਼ੋ ਹੋ ਰਿਹਾ ਹੋਊਗਾ ਤੇ ਤੁਸੀਂ ਉਸ ਨੰਬਰ ਤੇ ਮੈਸੇਜ ਕਰ ਸਕਦੇ ਹੋ।
ਹਾਂਜੀ, ਇਹ ਵਾਲਾ ਸੂਟ ਲੈ ਕੇ ਆਏ ਹਾਂ ਆਪਾਂ ਗ੍ਰੀਨ ਕਲਰ ਦਾ, ਬਿਲਕੁਲ ਲਾਈਟ ਗ੍ਰੀਨ ਜਿਹਾ ਕਲਰ ਹੈ। ਸ਼ਾਇਦ ਵੀਡੀਓ ਦੇ ਵਿੱਚ ਕਲਰ ਸਹੀ ਨਹੀਂ ਆ ਰਿਹਾ, ਬਟ ਬਿਲਕੁਲ ਲਾਈਟ ਗ੍ਰੀਨ ਜਿਹਾ ਹੈ, ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਇੱਕ ਆਪਾਂ ਵੱਡਾ ਫਲਾਵਰ ਘੇਰੇ ਤੇ ਲੈ ਕੇ ਆਂਦਾ, ਕਾਰਨਰ ਤੇ ਆਊਗਾ, ਦੂਸਰਾ ਹਿੱਪ ਤੇ ਆਊਗਾ, ਦੇਖ ਸਕਦੇ ਹੋ। ਵਿੱਚ ਆਪਾਂ ਛੋਟੇ ਛੋਟੇ ਫਲਾਵਰ ਜਿਹੇ ਐਡ ਕੀਤੇ ਆ, ਮਤਲਬ ਬੂਟੀ ਟਾਈਪ, ਤੇ ਬੜਾ ਹੀ ਪਿਆਰਾ ਵਰਕ ਆਪਾਂ ਗਲੇ ਤੇ ਕੀਤਾ, ਵਾਈਟ ਆਊਟਲਾਈਨਿੰਗ ਕੀਤੀ ਹੋਈ ਹੈ, ਦੇਖ ਸਕਦੇ ਹੋ। ਤੇ ਇਹ ਥੋੜਾ ਜਿਹਾ ਮਤਲਬ ਗਲੇ ਤੋਂ ਨੀਚੇ ਤੱਕ ਜਾਊਗਾ ਵਰਕ। ਸੇਮ ਹੀ ਮਤਲਬ ਫਲਾਵਰ ਆਪਾਂ ਇਹਦਾ ਬਾਜੂ ਤੇ ਵੀ ਦਿੱਤਾ ਹੋਇਆ, ਇਹ ਵਾਲਾ ਫਲਾਵਰ ਬਾਜੂ ਤੇ ਆਊਗਾ ਤੇ ਬੜਾ ਹੀ ਪਿਆਰਾ ਇਹਦੇ ਨਾਲ ਆਪਾਂ ਦੁਪੱਟਾ ਡਾਈ ਕੀਤਾ। ਦੁਪੱਟਾ ਇੰਨਾ ਜ਼ਿਆਦਾ ਸੋਹਣਾ ਦੁਪੱਟਾ ਡਾਈ ਹੋਇਆ, ਤੁਸੀਂ ਦੇਖ ਸਕਦੇ ਹੋ, ਬੜਾ ਹੀ ਪਿਆਰਾ ਲੱਗ ਰਿਹਾ। ਜਿੰਨੇ ਮਤਲਬ ਆਪਾਂ ਜਿੰਨਾ ਥ੍ਰੈਡ ਯੂਜ਼ ਕੀਤਾ ਕਲਰ 'ਚ ਹਨਾ, ਓਨੇ ਹੀ ਕਲਰ ਆਪਾਂ ਦੁਪੱਟੇ ਦੇ ਵਿੱਚ ਐਡ ਕੀਤੇ ਹੋਏ ਆ। ਬੜਾ ਹੀ ਪਿਆਰਾ ਦੁਪੱਟਾ ਬਣਿਆ। ਇਹ ਮਸਲੀਨ ਦਾ ਦੁਪੱਟਾ ਆਪਾਂ ਲਗਾਇਆ ਨਾਲ, ਦੇਖ ਸਕਦੇ ਹੋ, ਬੜੀ ਸੋਹਣੀ ਲੁੱਕ ਬਣਦੀ ਆ। ਬੜਾ ਹੀ ਪਿਆਰਾ ਦੁਪੱਟਾ, ਬੜਾ ਹੀ ਸੋਹਣਾ ਸੂਟ ਰੈਡੀ ਹੋਇਆ। ਲਓ ਜੀ, ਨੈਕਸਟ ਵਾਲਾ ਆਪਾਂ ਲੈ ਕੇ ਆਏ ਆ ਗ੍ਰੀਨ ਕਲਰ ਦਾ, ਮਹਿੰਦੀ ਮਹਿੰਦੀ ਕਲਰ ਦਾ ਹੈਗਾ ਇਹ, ਮਹਿੰਦੀ ਗ੍ਰੀਨ ਜਿਹਾ ਹੈ ਤੇ ਬਟ ਵੀਡੀਓ ਦੇ ਵਿੱਚ ਇਹ ਵੀ ਕਲਰ ਸਹੀ ਨਹੀਂ ਆ ਰਿਹਾ, ਦੇਖ ਸਕਦੇ ਹੋ। ਇਹਦੇ ਵੀ ਉਦਾਂ ਹੀ ਫਲਾਵਰ ਬਣਦੇ ਆ ਦੋ, ਇੱਕ ਘੇਰੇ ਤੇ ਆ ਜਾਂਦਾ ਕਾਰਨਰ ਤੇ ਤੇ ਦੂਸਰਾ ਹਿੱਪ ਤੋਂ ਉੱਪਰ ਆਉਂਦਾ, ਤੇ ਬੜਾ ਹੀ ਪਿਆਰਾ ਇਹਦੇ ਨਾਲ ਵੀ ਆਪਾਂ ਦੁਪੱਟਾ ਡਾਈ ਕੀਤਾ। ਟਾਈ ਐਂਡ ਡਾਈ ਆਪਾਂ ਫੋਰ ਸਾਈਡ ਕੀਤਾ। ਤੇ ਲਓ ਜੀ, ਨੈਕਸਟ ਵਾਲਾ ਹੈਗਾ ਪਿੰਕ ਕਲਰ ਦਾ, ਇਹਦੇ ਫਰੰਟ ਪੈਨਲ ਬਣਦੇ ਆ। ਫਰੰਟ ਪੈਨਲ ਦੇ ਵਿੱਚ ਆਪਾਂ ਫਲਾਵਰ ਦਿੱਤੇ ਹੋਏ ਆ, ਦੇਖ ਸਕਦੇ ਹੋ। ਦੋ ਫਲਾਵਰ ਆਉਣਗੇ, ਇੱਕ ਹਿੱਪ ਤੇ ਆ ਜਾਊਗਾ, ਇੱਕ ਘੇਰੇ ਤੇ ਆ ਜਾਊਗਾ ਕਾਰਨਰ ਤੇ। ਇਹਦੇ ਨਾਲ ਆਪਾਂ ਦੁਪੱਟਾ ਡਾਈ ਕੀਤਾ ਜੋ ਉਹਦੇ ਵਿੱਚ ਚੌਰਸ ਬਾਕਸ ਜੇ ਟਾਈਪ ਆਪਾਂ ਦੁਪੱਟਾ ਡਾਈ ਕੀਤਾ ਹੈਗਾ, ਮਤਲਬ ਚੌਰਸ ਜੇ ਬਾਕਸ ਜੇ ਬਣਦੇ ਆ ਵਿੱਚ ਦੁਪੱਟੇ ਦੇ। ਇਹ ਵੀ ਦੁਪੱਟਾ ਬੜਾ ਹੀ ਸੋਹਣਾ ਲੱਗਦਾ। ਇਹਦੇ ਵੀ ਆਪਾਂ ਉਨੇ ਕਲਰ ਯੂਜ਼ ਕੀਤੇ ਆ ਜਿੰਨੇ ਆਪਾਂ ਵਰਕ ਦੇ ਵਿੱਚ ਥ੍ਰੈਡ ਦੇ ਕਲਰ ਯੂਜ਼ ਕੀਤੇ ਆ। ਲਓ ਜੀ, ਨੈਕਸਟ ਵਾਲਾ ਲੈ ਕੇ ਆਏ ਆ ਆਪਾਂ ਮਾਊਸ ਕਲਰ ਦਾ, ਦੇਖ ਸਕਦੇ ਹੋ। ਇਹਦੇ ਆਪਾਂ ਬਾਦਲਾ ਵਰਕ ਨਾਲ ਦੋ ਫਰੰਟ ਪੈਨਲ ਬਣਾਏ ਹੋਏ ਆ ਤੇ ਵਿੱਚ ਆਪਾਂ ਫਲਾਵਰ ਦਿੱਤੇ ਆ। ਇਹ ਲੇਲਨ ਲੇਲਨ ਕਾਟਨ ਦਾ ਫੈਬਰਿਕ ਹੈਗਾ ਤੇ ਬੜਾ ਹੀ ਕੰਫਰਟੇਬਲ ਜਿਹਾ ਫੈਬਰਿਕ ਹੈ ਵੀ। ਇਹ ਵੀ ਆਪਾਂ ਕਸਟਮਰ ਦੇ ਆਰਡਰ ਤੇ ਰੈਡੀ ਕੀਤਾ। ਇਹ ਵਾਲਾ ਇਹਦੇ ਨਾਲ ਦੁਪੱਟਾ ਰੈਡੀ ਕੀਤਾ। ਦੁਪੱਟੇ ਦੇ ਵਿੱਚ ਵੀ ਮਤਲਬ ਆਪਾਂ four side tie and dye ਕਰਕੇ ਵਿੱਚ ਆਪਾਂ ਛੋਟੇ ਛੋਟੇ ਫਲਾਵਰ ਜਿਹੇ ਦਿੱਤੇ ਆ ਦੁਪੱਟੇ ਦੇ ਵੀ ਡਾਈ ਦੇ ਵਿੱਚ। ਬੜਾ ਹੀ ਪਿਆਰਾ ਸੂਟ ਇਹ ਵੀ ਰੈਡੀ ਹੋਇਆ, ਬਹੁਤ ਸੋਹਣੀ ਲੁੱਕ ਆਈ ਹੈ ਸੂਟ ਦੀ, ਦੇਖ ਸਕਦੇ ਹੋ।
ਹਾਂਜੀ, ਇਹ ਸਾਰੇ ਸੂਟ ਆਪਾਂ ਕਸਟਮਰ ਦੇ ਆਰਡਰ ਤੇ ਹੀ ਰੈਡੀ ਕੀਤੇ ਆ। ਹਾਂਜੀ, ਅਗਰ ਤੁਸੀਂ ਵੀ ਇੱਦਾਂ ਦੇ ਸੋਹਣੇ ਸੋਹਣੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਨੰਬਰ ਤੇ ਕੰਟੈਕਟ ਕਰੋ। Thank you, bye bye.